ਹੋ ਨੀ ਕਾ ਹੋ ਰਾ ਕੀ ਕੀ ਹੋਇਆ ਵਾ ਬੇਟੇ ਨੂੰ 4 ਮਹੀਨੇ ਪਹਿਲਾਂ ਕੈਨੇਡਾ ਭੇਜਿਆ ਸੀ ਸਰੀ ਸਟੱਡੀ ਵੀਜ਼ਾ ਲਈ ਸਟੱਡੀ ਤੇ ਗਿਆ ਸੀ ਹਸਬੰਡ ਮੇਰੇ ਹੈ ਨਹੀਂ ਆ 7 ਸਾਲ ਹੋ ਗਏ ਉਹਨਾਂ ਦੀ ਡੈਥ ਨੂੰ ਬੜੀ ਮੁਸ਼ਕਲ ਕੁਝ ਜੋ ਵੀ ਹੀ ਮੇਰੇ ਕੋਲ ਜਮ੍ਹਾਂ ਪੂੰਜੀ ਉਹ ਖਰਚ ਕਰਕੇ ਕੁਝ ਕਰਜ਼ੇ ਲੈ ਕੇ ਉਹਨੂੰ ਭੇਜਿਆ ਤਾਂ ਕਿ ਕੱਲ ਨੂੰ ਉਹਦੇ ਚੰਗੇ ਫਿਊਚਰ ਲਈ ਕਿ 6 ਮਹੀਨੇ ਮੈਨੂੰ ਫੋਨ ਆਇਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਿ ਉਹ ਸੁੱਤਾ ਹੀ ਨਹੀਂ ਉਠਿਆ। ਕੀ ਨਾਮ ਸੀ ਕਿਸ ਦਾ? ਸਈਆ ਬੋਹਰਾ। ਕਿਨੇ ਸਾਲ ਦਾ? 20 ਸਾਲ ਦਾ। ਠੀਕ ਹੈ। ਕਿਹੜੀ ਜਗ੍ਹਾ ਤੇ ਭੇਜਿਆ ਸੀ? ਕੈਨੇਡਾ ਸਰੀ। ਤੇ ਹੁਣ ਮੈਨੂੰ ਬਸ ਇਹ ਹੀ ਹੈ ਕਿ ਉੱਥੇ ਜਦੋਂ ਮੈਂ ਇਹ ਕਿਹਾ ਕਿ ਜੋ ਹੁਣ ਮੇਰੇ ਆਪਣੇ ਬੇਟੇ ਨੂੰ ਇੱਕ ਆਖੀਰਲੀ ਵਾਰ ਵੇਖਣਾ ਚਾਹੁੰਦੀ ਆ ਉਹਨੂੰ ਇੱਥੇ ਲਿਆਇਆ ਜਾਏ। ਤਾਂ ਕਿ ਇਹ ਹੀ ਆਪਣੇ ਇੱਕ ਰੀਤੀ ਰਿਵਾਜਾਂ ਦੇ ਹਿਸਾਬ ਨਾਲ ਜੋ ਵੀ ਉਹਦਾ ਅੰਤਮ ਹੁੰਦੀਆਂ ਰਿਚੁਅਲਸ ਉਹ ਆਪਾਂ ਪੂਰੀਆਂ ਕਰ ਸਕੀਏ ਬਰ ਜਦੋਂ ਅਸੀਂ ਉੱਤੇ ਪਤਾ ਕੀਤਾ ਤੇ ਉਹ ਬਹੁਤ ਜ਼ਿਆਦਾ ਖਰਚਾ 25 ਤੋਂ 30 ਲੱਖ ਰੁਪਇਆ ਜੋ ਕਿ ਮਤਲਬ ਮੇਰੇ ਵੱਸੋਂ ਬਾਹਰ ਆ ਮੈਂ ਉਹ ਵੀ ਸੋਚਿਆ ਚਲੋ ਅਸੀਂ ਉਹ ਵੀ ਨਹੀਂ ਕਰ ਸਕਦੇ ਮੈਂ ਇਹ ਸੋਚਿਆ ਬੇਟੇ ਨੂੰ ਕਿਹਾ ਉੱਥੇ ਵੱਡਾ ਬੇਟਾ ਉੱਥੇ ਉਹਦਾ ਵੱਡਾ ਬ੍ਰਦਰ ਮੈਂ ਨੂੰ ਇਹ ਕਿਹਾ ਕਿ ਤੂੰ ਜੋ ਵੀ ਆ ਤੋ ਉੱਥੇ ਉਹਦਾ ਦੇਖ ਲੈ ਉੱਥੇ ਹੀ ਫਿਰ ਆਪਾਂ ਕਰ ਦਿੰਨੇ ਆ ਕਿਉਂਕਿ ਸਾਡੀ ਇੰਨੀ ਕੰਡੀਸ਼ਨ ਨਹੀਂ ਹੈਗੀ ਕਿ ਅਸੀਂ ਇੰਨੇ ਪੈਸੇ ਖਰਚ ਕਰ ਸਕੀਏ ਜਦੋਂ ਉਹਨੇ ਉੱਥੇ ਪਤਾ ਕੀਤਾ ਉੱਥੇ ਵੀ ਉਹ 7 ਤੋਂ 8000 ਡਾਲਰ ਕਹਿ ਰਿਆ ਉਹ ਵੀ ਮੇਰੀ ਕੋਈ ਕਨੈਕਸ਼ਨ ਨਹੀਂ ਆ ਕਿਉਂਕਿ ਮੇਰੇ ਕੋਲ ਜੋ ਵੀ ਸੀਗਾ ਮੈਂ ਸਿੰਗਲ ਮਦਰ ਆ ਮੇਰੇ ਤੇ ਪਹਿਲੇ ਹੀ ਇੰਨੀਆਂ ਜ਼ਿੰਮੇਵਾਰੀਆਂ ਹਸਬੰਡ ਮੇਰੇ ਪਹਿਲੇ ਨਹੀਂ ਆ ਤੇ ਮੈਂ ਸਿੰਗਲ ਮਦਰ ਹੋ ਕੇ ਬੜੀ ਮੁਸ਼ਕਲਾਂ ਨਾਲ ਕਿ ਆਪਣਾ ਬੱਚਿਆਂ ਨੂੰ ਭੇਜਿਆ ਤਾਂ ਕਿ ਕੱਲ ਨੂੰ ਚਲੋ ਕੁ ਚੰਗੇ ਦੇ ਨਾਲ ਆਣਗੇ ਕੁਝ ਮਟ ਉਸ ਤੋਂ ਪਹਿਲਾਂ ਇਹ ਚੀਜ਼ ਹੋ ਗਈ ਹੈ ਤੇ ਹੁਣ ਮੇਰੀ ਬਸ ਸਰਕਾਰ ਅੱਗੇ ਬੇਨਤੀ ਹੈ ਆਪਣੇ ਸੀਐਮ ਸਾਹਿਬ ਅੱਗੇ ਪੀਐਮ ਸਾਹਿਬ ਅੱਗੇ ਕਿ ਜੋ ਵੀ ਇਸ ਸਿਲਸਿਲੇ 'ਚ ਜਿਸ ਤਰ੍ਹਾਂ ਵੀ ਮਦਦ ਉਹ ਕਰ ਸਕਦੇ ਆ ਮੇਰੀ ਕਰਨ ਤਾਂ ਕਿ ਮੈਂ ਆਪਣੇ ਬੱਚੇ ਨੂੰ ਇੱਕ ਆਖਰੀ ਟਾਈਮ ਵੇਖ ਸਕਾਂ ਬਸ ਮੇਰੀ ਤੇ ਇਹੀ ਬੇਨਤੀ ਹੈ ਜੀ ਸਰ ਕੀ ਨੰਬਰ ਨਮਾਸ਼ੀ ਨਵਾਰ ਜੀ ਜੀ ਕੀ ਹੋਇਆ ਕਿ ਬੇਟੀ ਨਾਲ ਇਹ ਰੋਪਾ ਜੀ ਬਸ ਕਹਿੰਦੇ ਆ ਵੀ ਰਾਤੀ ਰੋਟੀ ਸੇ ਖਾ ਗਏ ਨੇ ਤੇ ਉਹਦੇ ਦੇ ਫਰੈਂਡ ਜਿਹਨਾਂ ਨਾਲ ਰਹਿੰਦਾ ਸੀ ਉਹ ਹੰਦਸਾ ਹੋ ਗਏ ਨੇ ਇਹਾਂ ਦਾ ਮਤਲਬ ਸੀ ਲੜਦੀ ਤੇ ਥੋੜਾ ਬਰਾਂਲੇ ਚ ਪੈ ਗਿਆ ਜੋ ਸਵੇਰੇ ਉੱਠਿਆ ਉਹਨੂੰ ਖਾਇਆ ਤੇ ਉਹ ਫਾਇ ਨਹੀਂ ਇਹ ਨੇ ਟੈਂਪਰਾ ਆ ਗਿਆ ਸੀ ਇਹ ਦੋ ਭਰਾ ਸੀ ਬਸ ਕਿੰਨਾ ਟਾਈਮ ਪਹਿਲਾਂ ਦੇਸ ਬਾਅਦ ਇਹ 8 ਜਨਵਰੀ 25 ਨੂੰ ਗਿਆ ਵਾ ਤੇ 5 6 ਮਹੀਨੇ 6 ਮਹੀਨੇ ਤੋਂ ਜਿਹੜੀ ਡੈਥ ਹੋ ਗਈ ਹੈ 4 ਮਹੀਨੇ 4 ਮਹੀਨੇ ਲੱਗ ਪਏ ਕਿਸ ਕੰਮ ਲਈ ਬਾਹਰ ਗਏ ਸੀ ਇਹ ਸਟੱਡੀ ਵੇਸ ਤੇ ਗਿਆ ਸੀ ਕਿ ਕੀ ਮੰਗਤੀ ਕਰਦੇ ਮੰਗ ਇਹ ਕਰਦਾ ਵੀ ਉਹਦਾ ਵੇਖੋ ਪਹਿਲੇ ਫਾਜ਼ਲ ਸਾਹਿਬ ਉਹਦੇ ਹੈ ਨਹੀਂਗੇ ਹੁਣ ਉਹਦੀ ਡੈਥ ਹੋ ਗਈ ਆ ਅਜੇ ਉਹ ਝਟਕਾ ਨਹੀਂ ਭੁੱਲਿਆ ਤੇ ਇਹ ਦੂਜਾ ਝਟਕਾ ਲੱਗ ਗਿਆ ਜੋ ਕੁਛ ਹੈ ਸੀ ਕੁਝ ਸਾਰੇ ਆਪਾਂ ਮਰਬੂਜ਼ ਕਰਕੇ ਦੇ ਦਿਆ ਕੁਝ ਫਿਕਰ ਦੇ ਲੈ ਕਰਦੇ ਜਿਹੜੇ ਕਿ ਅਜੇ ਵੀ ਦੇਣ ਵਾਲੇ ਬਣੇ ਨੇ ਤੇ ਆਸ ਤੇ ਸੀ ਵੀ ਚਲੋ ਜਾਏਗਾ ਕਮਾਏਗਾ ਤੇ ਆਪਣਾ ਕਰਜੇ ਲਾਵਾਂਗੇ ਗਾਂ ਦੀ ਜਿਹੜਾ ਖਾਲੀ ਭਰਾਵਾਂਗੇ ਪਰ ਉਹ ਪ੍ਰਮਾਤਵਾ ਨੂੰ ਨਹੀਂ ਮਨਜ਼ੂਰ ਹੋਇਆ ਸਰਕਾਰ ਨੂੰ ਕੀ ਮੰਗ ਕਰਦੇ ਸਰਕਾਰ ਨੂੰ ਇਹ ਮੰਗ ਕਰਦੇ ਆ ਵੀ ਚਲੋ ਇੱਕ ਮਾਰ ਫਰਜ਼ ਹੁੰਦਾ ਵੀ ਬੱਚਿਆਂ ਆਖੀਆ ਦੇਖਣਾ ਤੇ ਚਲੋ ਜੇ ਉਹ ਸਾਡੇ ਇਨ ਬੋਡੀ ਲਾਂਡ ਦੇ ਵਿੱਚ ਮਦਦ ਕਰਨ ਤੇ ਅਸੀਂ ਬੜੇ ਦਰ ਰਿਸ਼ਵਰ ਬਿਆਰ ਹਾਂ ਕਿਉਂਕਿ ਇਹ ਅਫੋਰਡ ਨਹੀਂ ਕਰ ਸਕਦੇ ਠੀਕ ਕਿਉਂਕਿ ਉਹ ਤੇ ਖਰਚਾ ਬਹੁਤ ਹੈ ਉਤ ਦੇ ਸੰਸਕਾਰ ਅਲਿਆਂ ਨੂੰ ਛਡੋ ਸੰਸਕਾਰ ਕੰਦੇ ਸੱਚਾ ਬਹੁਤ ਹੈ